ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਤੇ ਵੀਰ ਨੇ ਇੱਕ ਟਰਾਲਾ ਸੇਲ ਕਰਨਾ ਜੀ, ਪੰਦਰਾਂ ਸੱਤ ਦਾ ਟਰਾਲਾ, ਬਹੁਤ ਹੀ ਵਧੀਆ ਕੰਡੀਸ਼ਨ ਆ ਤੇ ਬਹੁਤ ਹੀ ਚੰਗੇ ਹਾਲਤ ਦੇ ਵਿੱਚ ਦੇਖ ਸਕਦੇ ਆ ਤੁਸੀਂ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ। ਕਿਸੇ ਵੀਰ ਨੇ ਕੋਈ ਵੀ ਸੰਦ ਖਰੀਦਣਾ, ਆਪਣੀ ਤਸੱਲੀ ਕਰਕੇ ਲਿਖਤ ਪੜ੍ਹ ਕਰ ਪੜ੍ਹਤ ਕਰਕੇ ਤੇ ਪੈਸਿਆਂ ਦਾ ਲੈਣ ਦੇਣ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਆਪਣੀ ਹੋਊਗੀ। ਵੀਡੀਓ ਨੂੰ ਸ਼ੇਅਰ ਕਰ ਦਿਓ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ ਤੇ ਟਰਾਲੇ ਬਾਰੇ ਜਾਣਕਾਰੀ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ?
ਵਧੀਆ, ਠੀਕ ਠਾਕ ਜੀ।
ਸਤਿ ਸ੍ਰੀ ਅਕਾਲ ਪਿਆਰ ਭਰੀ ਮੇਰੇ ਛੋਟਿਆਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਜਿਹੜੇ ਇੰਨਾ ਹੀ ਪਿਆਰ ਕਰਦੇ ਆ ਵੀਡੀਓ ਨੂੰ, ਤੁਹਾਨੂੰ ਬੜਾ ਮਾਣ ਬਖਸ਼ਦੇ ਆ।
ਜੀ।
ਇੱਕ ਪਿਆਰ ਹੀ ਆ ਵੀ ਜਿਹੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਆਪਾਂ ਕਰਦੇ ਰਹਿੰਦੇ ਆ।
ਠੀਕ ਆ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ
ਹਾਂ, ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਮੇਰਾ ਸੋਨੀ ਆ, ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ ਆ, ਤਹਿਸੀਲ ਬਾਬਾ ਬਕਾਲਾ ਵਾ ਤੇ ਰਈਏ ਤੋਂ ਚਾਰ ਕਿਲੋਮੀਟਰ ਪਿੰਡ ਹਟਵਾ ਵਾ, ਖਿਲਚੀਆਂ ਤੋਂ ਦੋ ਕਿਲੋਮੀਟਰ ਆ, ਹਾਈਵੇ ਲੰਘਦਾ ਜਲੰਧਰ ਤੋਂ ਜਿਹੜਾ ਅੰਮ੍ਰਿਤਸਰ ਨੂੰ, ਉਹਦੇ ਤੋਂ ਦੋ ਕਿਲੋਮੀਟਰ ਪਿੰਡ ਹਟਵਾ।
ਹਾਂਜੀ, ਠੀਕ ਆ ਜੀ। ਠੀਕ ਆ। ਠੀਕ ਆ।
ਨਾਮ ਮੇਰਾ ਸੋਨੀ ਆ ਤੇ ਛੋਟੇ ਭਰਾ ਦਾ ਨਾਮ ਦਰਬਾਰਾ ਵਾ।
ਠੀਕ ਆ ਜੀ।
ਜਿਹੜੇ ਵੀ ਵੀਰ ਨੇ ਆਉਣਾ ਫੋਨ ਕਰਕੇ ਆਉਣਾ।
ਠੀਕ ਹੈ ਜੀ। ਹੋ
ਮੋਬਾਈਲ ਨੰਬਰ ਅਠਾਨਵੇਂ ਇੱਕ ਛਪੰਜਾ ਸੰਤਾਲੀ ਸੱਤ ਸਤਾਸੀ।
ਠੀਕ ਹੈ ਜੀ।
ਮਤਲਬ ਫੋਨ ਕਰਕੇ ਆਉਣ, ਇਹ ਨਹੀਂ ਫੋਨ ਕਰਨ ਤੋਂ ਬਿਨਾਂ ਆਉਣਗੇ ਤੇ ਕਈ ਵਾਰ ਮਿਲਦੇ ਨਹੀਂ ਆ।
ਠੀਕ ਆ।
ਤੇ ਇੱਕ ਹੋਰ ਬੇਨਤੀ ਆ, ਵੀਰਾਂ ਦੀ ਡਿਮਾਂਡ ਬੜੀ ਆ ਦੋ ਸੌ ਪਝੱਤਰ ਦੀ ਤੇ ਚਾਰ ਸੌ ਪਝੱਤਰ ਦੀ।
ਹਾਂਜੀ,
ਜੇ ਕਿਸੇ ਵੀਰ ਨੇ ਵੇਚਣਾ ਹੋਵੇ ਤੇ ਉਹ ਵੀ ਫੋਨ ਕਰ ਸਕਦਾ।
ਠੀਕ ਹੈ। ਤਾਂ ਆਪਣੇ ਕੋਲ ਕਿਹੜਾ ਟਰੈਕਟਰ ਹੈ ਜੀ ਹੁਣ?
ਆਪਾਂ ਕੋਲ ਕੱਲ ਨੂੰ ਆ ਜਾਣਾ ਵਾ, ਕੱਲ ਦੁਪਹਿਰ ਤੱਕ ਦੋ ਹਜ਼ਾਰ ਛੇ ਮਾਡਲ ਟਰੈਕਟਰ ਆਉਣਾ ਵਾ।
ਹਾਂਜੀ,
ਤੇ ਟਾਇਰ ਮੰਨ ਕੇ ਚਲੋ ਅੱਧੇ ਕੁ ਹੋਣਗੇ ਜਾਂ ਪੰਤਾਲੀ ਪੈਸੇ ਲਾ ਲਓ।
ਠੀਕ ਆ।
ਆਰ ਸੀ ਆਨਲਾਈਨ ਬੋਲਦੀ ਆ ਦੋ ਹਜ਼ਾਰ ਤੀਹ ਤੱਕ, ਆਨਲਾਈਨ ਬੋਲਦਾ।
ਅੱਛਾ, ਆਨਲਾਈਨ ਆ ਟਰੈਕਟਰ ਹਨਾ?
ਹਾਂ, ਆਨਲਾਈਨ ਬੋਲਦਾ ਵਾ ਉਹ।
ਠੀਕ ਹੈ, ਚੰਗਾ। ਕਿਸੇ ਨੇ ਇਹ ਆ ਕੇ।
ਆ ਮੰਨ ਲਓ ਵੀ ਗਾਂਹ ਦਾ ਗਾਂਹ ਕਿਸੇ ਨੇ ਉਹ ਕਰਵਾਈ ਗਿਆ ਪਾਸਿੰਗ, ਮੰਨ ਲਓ ਦੋ ਹਜ਼ਾਰ ਤੀਹ ਤੱਕ ਉਹਦੀ ਪਾਸਿੰਗ ਆ।
ਠੀਕ ਹੈ ਜੀ।
ਤੇ ਇੱਕ ਆਪਾਂ ਨੂੰ ਹੱਲਾਂ ਚਾਹੀਦੀਆਂ ਵਾ ਆਪਣੇ ਘਰ ਵਾਸਤੇ, ਇੱਕ ਸੁਹਾਗਾ ਚਾਹੀਦਾ।
ਇੱਕ ਸੁਹਾਗਾ।
ਇਹ ਦੱਸਿਆ ਤਾਂ ਵਾ ਵੀਰ ਉਹ ਫੋਨ ਕਰੇ ਵੀ ਜਿੰਨੇ ਜਿੰਨਿਆਂ ਕੁ ਰੇਟ ਲੈਣਾ ਵਾ ਉਸ ਹਿਸਾਬ ਨਾਲ ਹੀ।
ਹਾਂ, ਸਹੀ ਹੈ।
ਤੇ ਬਾਕੀ ਕੋਈ ਵੀ ਵੀਰ ਫੋਨ ਕਰਦਾ ਵਾ ਤੇ ਜਿੱਦਾਂ ਦੀ ਚੀਜ਼ ਹੁੰਦੀ ਉਦਾਂ ਦੀ ਵਿਖਾ ਦਿਆ ਕਰੇ, ਕਿਉਂਕਿ ਖੱਜਲ ਖਰਾਬੀ, ਦੂਰ ਬਹੁਤ ਜਾਣਾ ਪੈਂਦਾ ਕਈ ਵਾਰ, ਧੁੱਪ ਆਪ ਵੀ ਖੱਜਲ ਖਰਾਬ ਹੁੰਦਾ, ਅਸੀਂ ਵੀ ਹੁੰਨੇ ਕਈ ਵਾਰ।
ਹਾਂਜੀ, ਦੂਰ ਜਾਣਾ, ਇੱਕ ਧੁੱਪ ਧੱਪ ਬੜੀ, ਗਰਮੀ ਬੜੀ ਆ। ਕਈ ਵਾਰ ਫਿਰ ਦੁਪਹਿਰੇ ਸੁੱਤਾ ਹੁੰਦਾ, ਅਗਲੇ ਨੂੰ ਉਠਾਈਏ ਤਾਂ ਅਗਲੇ ਨੂੰ ਆਂਦਾ ਪਤਾ ਨਹੀਂ ਕਿਹੜਾ ਆ ਗਿਆ ਮੂੰਹ ਚੁੱਕ ਕੇ।
ਇਸ ਕਰਕੇ ਬਾਕੀ ਬੇਨਤੀ ਇਹ ਆ ਵੀ ਪਾਣੀ ਪੂਣੀ ਪੁੱਛ ਲਿਆ ਕਰੋ ਦੁਪਹਿਰੇ ਕੋਈ ਵੀ ਬੰਦਾ ਆਉਂਦਾ ਇਸ ਟਾਈਮ।
ਹਾਂਜੀ
ਤੇ ਇਹ ਆ ਵੀ ਚਲੋ ਕੋਈ ਵੀ ਆਉਂਦਾ ਸੋਚ ਸਮਝ ਕੇ, ਚੋਰੀਆਂ ਚੱਕੀਆਂ ਵੀ ਬਹੁਤ ਆ, ਇਹ ਗੱਲੋਂ ਥੋੜਾ ਬਚਾ ਰੱਖਣਾ।
ਹਾਂ, ਜਿਹੜਾ ਕੋਈ ਘਰ ਆਉਂਦਾ ਤੁਹਾਡੇ ਉਹਨੂੰ ਪਹਿਲਾਂ ਪੁੱਛੋ ਵੀ ਪਿੰਡ ਕਿਹੜਾ ਤੇਰਾ, ਕੀ ਕੀ ਕਰਨ ਆਇਆ, ਕਿੱਧਰ ਘੁੰਮਦਾ ਭਾਈ।
ਹਾਂ, ਪੁੱਛੋ ਪਿੰਡ ਕਿਹੜਾ, ਕਿੱਥੋਂ ਆਇਆ, ਕੀ ਆ, ਵੀ ਇਹ ਨਹੀਂ ਵੀ ਹਰ ਕਿਸੇ ਨੂੰ ਚਲੋ ਆਪਣਾ ਜੇ ਕੋਈ ਆਪਣਾ ਆਉਂਦਾ ਪ੍ਰੇਮੀ। ਤੇ ਟਰਾਲਾ ਵਾ ਦੋ ਜਾਂ ਦੂਸਰਾ ਪੰਦਰਾਂ ਸੱਤ ਦਾ,
ਠੀਕ ਆ।
ਉੱਪਰ ਨੂੰ ਵਾੜ ਜਿਹੜੀ ਉਹ ਸਾਢੇ ਚਾਰ ਫੁੱਟ ਆ।
ਅੱਛਾ, ਆੜੀ ਸਾਢੇ ਚਾਰ ਫੁੱਟ ਤਾਂ ਨੂੰ ਹਾਈਟ ਆ ਇਹਦੀ ਹਨਾ, ਵੱਡੀ ਆ।
ਹਾਂਜੀ, ਵੱਡੀ ਆ, ਛੱਬੀ ਕੁਇੰਟਲ ਆ, ਦੱਸਣ ਵਾਲਾ ਨਹੀਂ ਆ
ਠੀਕ ਆ। ਛੱਬੀ ਕੁਇੰਟਲ ਜਿਹੜਾ ਜੋਖਿਆ ਤੁਸੀਂ।
ਜੋਖਿਆ ਜਿਹੜਾ ਟਰੈਕਟਰ ਸਣੇ ਜੋਖਿਆ ਸੀ ਸਾਢੇ ਤਰਤਾਲੀ ਕੁਇੰਟਲ ਪੰਜ ਸੌ ਪਝੱਤਰ ਟਰੈਕਟਰ ਨਾਲ ਜੋਖਿਆ ਸੀ।
ਹੁੱਕ ਸਾਦੀ। ਹਾਂ, ਠੀਕ ਆ।
ਕਈਆਂ ਵੀਰਾਂ ਨੂੰ ਨੌਲੇਜ ਹੋਣੀ ਆ ਵੀ ਟਰੈਕਟਰ ਕਿੰਨੇ ਕੁਇੰਟਲ ਹੁੰਦਾ, ਸਾਢੇ ਪੱਚੀ ਕੁਇੰਟਲ ਮੰਗ ਮੰਨ ਕੇ ਖੜੇ।
ਠੀਕ ਆ ਵੀ ਟਰਾਲਾ ਸਾਢੇ ਪੱਚੀ ਕੁਇੰਟਲ ਮੰਨ ਲਏ ਹਨਾ।
ਹੁੱਕ ਸਾਦੀ ਆ, ਅੱਠ ਨਟੀ ਹੱਬ ਆ,
ਠੀਕ ਆ। ਰੇਲ ਦਾ ਧੁਰਾ।
ਰੇਲ ਦਾ ਧੁਰਾ।
ਟਾਇਰ ਭਾਜੀ ਕਿੰਨੇ ਕੁ ਪੈਸੇ ਆ ਜੀ?
ਟਾਇਰ ਭਾਜੀ ਤੀਹ ਪੈਸੇ ਮੰਨ ਲਏ, ਕੋਈ ਵੀਹ ਮੰਨ ਲਏ। ਇੱਕ ਸੌ ਵੀਹ ਕੁਇੰਟਲ ਕਣਕ ਪਾਈ ਆ ਤੇ ਇਹ ਇੱਥੋਂ ਵਾੜ ਤੱਕ ਨਾ ਇਸ ਵਾੜ ਤੱਕ ਮਿੱਟੀ ਲੱਦ ਕੇ ਪੂਰਾ ਕੱਢਿਆ ਬੋਦੀ ਇਹਦੀ।
ਹਾਂਜੀ ਹਾਂਜੀ, ਠੀਕ ਆ, ਸਹੀ ਆ।
ਹਾਂ,
ਆਹ ਵੇਖੋ ਜੀ, ਚੈੱਕ ਕਰੋ।
ਸਾਫ ਸੁਥਰਾ ਵਾ,
ਤੇ ਬਾਕੀ ਗਲਿਆ ਗੁਲਿਆ ਨਹੀਂ ਜੇ, ਚੰਗਾ ਜੇ। ਤੇ ਜਿਹੜਾ ਕੋਈ ਮਾੜਾ ਮੋਟਾ ਕਿਤੇ ਅੰਦਰ ਹੈਗਾ,
ਦਾਣੇ ਨਹੀਂ ਵਗਣਗੇ ਕਿਤੇ ਉਵੇਂ, ਤੱਪੜ ਵਿਛਾਉਣ ਦੀ ਲੋੜ ਨਹੀਂ।
ਦਾਣੇ ਨਹੀਂ ਵਗਦੇ,
ਇੱਧਰ ਲਾਏ ਆ ਮੰਨ ਲਓ ਵੀ ਟੰਕੇ ਲੱਗੇ ਆ, ਇੱਧਰਲੀ ਸਾਈਡ ਠੀਕ ਆ, ਥੱਲਿਓਂ ਵੀ ਸਾਫ ਆ।
ਟਾਂਕੇ ਲੱਗੇ ਆ ਵਿੱਚ। ਹਾਂਜੀ,
ਤੇ ਵੀਰ ਥੱਲਿਓਂ ਆਵੇ ਜਿਹੜਾ ਆ ਫਰਸ਼ ਚੈੱਕ ਕਰ ਲਓ।
ਆਹ ਫਰਸ਼ ਚੈੱਕ ਕਰੋ ਜੀ। ਆਹ ਸਾਹਮਣੇ ਤੁਸੀਂ ਦੇਖ ਸਕਦੇ ਆ ਪਰਲੇ ਬੰਨੇ ਜਿਹੜਾ ਨਾ, ਜਿੱਦਾਂ ਬਾਰੀ ਤੋਂ ਉਲਟੇ ਬੰਨੇ ਵਾਲਾ ਵਾ, ਉਧਰਲੇ ਬੰਨੇ ਆ ਟੰਕੇ ਲਾਏ ਆ, ਕਿਤੇ ਕਿਤੇ ਵਿੱਚ ਵਿੱਚ ਲੱਗੇ ਆ।
ਇਹ ਦੱਸਦੇ ਤਾਂ ਵਾ ਵੀ ਕਈ ਵਾਰ ਵੀਰ ਫੋਟੋਆਂ ਸਾਫ਼ ਦੀਆਂ ਪਾ ਕੇ ਖਿੱਚ ਕੇ ਵਿਖਾਲ ਦਿੰਦੇ ਤੇ ਇਹ ਚੀਜ਼ਾਂ ਨਹੀਂ ਵਿਖਾਉਂਦੇ। ਤੇ ਪੈਸੇ ਤੇ ਕਿਸੇ ਵੀਰ ਨੇ ਉਨੇ ਕੀ ਦੇਣੇ ਆ ਜਾਂ ਆਪਾਂ ਉਨੇ ਕੀ ਮੰਗਣੇ ਆ।
ਦਾਣੇ ਨਹੀਂ ਕਰਨਗੇ ਤੁਹਾਡੇ। ਹਾਂਜੀ
ਬਾਹਰੋਂ ਸਾਫ਼ ਵਿਖਾ ਦਈਏ ਤੇ ਗੱਲ ਚੰਗੀ ਨਹੀਂ ਆ।
ਹਾਂਜੀ ਹਾਂਜੀ ਹਾਂ।
ਬਾਹਰੋਂ ਆਪਾਂ ਵੀਡੀਓ ਬਾਹਰਲੇ ਪਾਸਿਓਂ ਵਿਖਾ ਦਾਂਗੇ, ਸਾਫ਼ ਆ ਜੀ ਸਾਫ਼ ਆ। ਤੇ ਲਾਗੇ ਆ
ਬਾਕੀ ਬਾਕੀ ਜਿਹਨੇ ਜਿਹਨੇ ਤਿੰਨ ਤੋਂ ਢਾਈ ਲੱਖ ਰੁਪਈਆ ਖਰਚਣਾ ਵਾ, ਇਹ ਟਰਾਲਾ ਉਹਦੇ ਲਈ ਆ ਜਿਹੜਾ ਕੀ।
ਉਹਦੇ ਵਾਸਤੇ ਸਹੀ ਆ।
ਹਾਂਜੀ
ਸਾਡੇ ਅਰਗੇ ਬੰਦੇ ਵਾਸਤੇ ਜਿੱਦਾਂ ਅਸੀਂ ਟਾਈਮ ਪਾਸ ਕਰ ਲੈਨੇ ਕਿਸੇ ਮਾੜੀ ਚੀਜ਼ ਨਾਲ ਵੀ, ਕੋਈ ਪੱਧਰੀ ਨਾ ਵੀ, ਕਿਉਂਕਿ ਹਰ ਬੰਦਾ ਇੱਕੋ ਜਿਹਾ ਨਹੀਂ ਹੁੰਦਾ।
ਹਾਂਜੀ ਹਾਂਜੀ, ਬਿਲਕੁਲ।
ਤੇ ਕਈ ਵਾਰੀ ਘਰਾਂ ਦੇ ਖਰਚੇ ਇੰਨੇ ਹੁੰਦੇ ਆ ਵੀ ਟਾਈਮ ਪਾਸ ਕਰਨੇ ਵੀ ਪੈਂਦੇ ਆ।
ਭਾਜੀ ਕਈ ਵਾਰਾਂ ਤੇ ਬੰਦਾ ਮੰਗਵੀਆਂ ਜੁੱਤੀਆਂ ਪਾ ਕੇ ਵੀ ਸੋਹਣੇ ਸੋਹਣੇ ਜਾਂਦਾ ਵਾ, ਤੇ ਹੁਣ ਇਦਾਂ ਦਾ ਟਾਈਮ ਆ ਗਿਆ ਕਈ ਵਾਰਾਂ ਰੰਗ ਬਰੰਗੀਆਂ ਚੱਪਲਾਂ ਪਾ ਕੇ ਤੁਰ ਪੈਂਦੇ ਆ।
ਨਹੀਂ ਨਾ ਚੱਲ ਜਾਂਦਾ ਹੀ ਚੱਲ ਜਾਂਦਾ ਚੱਲ ਜਾਂਦਾ।
ਹੈਂ ਹੁਣ।
ਇੱਥੇ ਤਾਂ ਤੁਹਾਨੂੰ ਉਹ ਵੀ ਕਰ ਲੂਗਾ ਤੇ ਬਾਹਰ ਕਿਤੇ ਰੰਗ ਬਰੰਗੀਆਂ ਪਾਇਆ ਕੋਈ ਨਹੀਂ ਪੁੱਛਦਾ।
ਹਾਂਜੀ ਹਾਂਜੀ ਹਾਂਜੀ
ਬਾਹਰਲੀ ਕੰਟਰੀ 'ਚ ਨਹੀਂ ਕੋਈ ਪੁੱਛਦਾ ਵੀ ਤੁਸੀਂ ਭਾਵੇਂ ਮੰਨ ਲਓ ਚੱਪਲਾਂ ਨਾਲ ਜਰਾਬਾਂ ਪਾਈਆਂ ਵਾ, ਕੋਈ ਨਹੀਂ ਪੁੱਛਦਾ।
ਨਾ ਕੋਈ ਨਹੀਂ ਪੁੱਛਦਾ ਜੀ ਇੱਥੇ, ਭਾਵੇਂ ਕੋਈ ਤੁਹਾਡਾ ਮਜ਼ਾਕ ਉਡਾ ਦੇ।
ਹਾਂ, ਉੱਥੇ ਬਾਹਰ ਨਹੀਂ ਕੋਈ ਉਡਾਉਂਦਾ।
ਹੋ ਜੀ, ਠੀਕ ਆ।
ਤੇ ਬਾਕੀ ਸਾਫ ਸੁਥਰਾ ਵਾ, ਜਿਹੜੇ ਵੀ ਵੀਰ ਨੇ ਆਉਣਾ ਫੋਨ ਕਰਕੇ ਆਉਣ, ਜਿੰਨੇ ਵੀ ਦੂਰੋਂ ਨੇੜਿਓਂ ਆਉਣਾ ਵਾ।
ਠੀਕ ਆ,
ਤੇ ਇਹ ਚੀਜ਼ ਆਪਾਂ ਵਿਖਾਉਂਦੇ ਤਾਂ ਵਾ ਵੀ ਜਿਹੜਾ ਵੀਰ ਭੈਣ ਭਰਾ ਕੋਈ ਵੀ ਵੀਰ ਦੂਰੋਂ ਆਉਂਦਾ ਵਾ, ਉਹਨੂੰ ਇਹ ਚੀਜ਼ਾਂ ਵਿਖਾਈਆਂ ਜਾਣ, ਕਿਉਂਕਿ ਜੇ ਹੁਣ ਲਾਗੇ ਆ ਕੇ ਚੀਜ਼ ਮੰਨ ਲਓ ਅਗਲੇ ਨੂੰ ਮਾੜੀ ਲੱਗੂ, ਅਗਲੇ ਨੇ ਕਿਹੜਾ ਸਾਨੂੰ ਉਸੇ ਵੇਲੇ ਪੈਸੇ ਦੇ ਦੇਣੇ ਆ।
ਸਹੀ ਆ। ਹੂੰ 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 ਹੂੰ
ਤੇ ਆਪਾਂ ਨੂੰ ਇਹ ਹੁੰਦਾ ਵੀ ਆਵੇ ਹੀ ਤਾਂ ਜੇ ਉਹਨੂੰ ਅਗਲੇ ਨੂੰ ਪਸੰਦ ਆ ਤੇ, ਕਿਉਂਕਿ ਜੇ ਚੀਜ਼ ਪਸੰਦ ਹੋਵੇ ਤੇ ਆ ਜੇ, ਤੇ ਨਹੀਂ ਤੇ ਸਾਡੇ ਕੋਲ ਤੇ ਹੈਗਾ ਹੀ ਆ।
ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਮੇਨ ਗੱਲ ਹੁੰਦੀ ਟਾਇਰਾਂ ਦੀ, ਟਾਇਰ ਤੁਸੀਂ ਦੱਸਿਆ ਵੀ ਟਾਇਰ ਚੰਗੇ ਆ।
ਟਾਇਰ ਇੱਕ ਸੌ ਵੀਹ ਕੁਇੰਟਲ ਕਣਕ ਪਾਈ ਆ ਆਪਾਂ,
ਹਾਂਜੀ, ਵੀ ਟਾਇਰਾਂ ਦੀ ਕੋਈ ਪਰਵਾਹ ਨਹੀਂ ਕਿ ਜਿੱਦਾਂ ਮਰਜ਼ੀ ਚਲਾਵੇ ਬੰਦਾ। ਬਾਕੀ ਜੇ ਕਿਸੇ ਘਰ ਨੇ ਘਰ ਵਾਲੇ ਨੇ ਲੈਣਾ ਹੋਵੇ ਤਾਂ ਟਾਇਰ ਜਾਂਦੇ ਹੀ ਨਹੀਂ ਕਿਤੇ, ਖਰਾਬ ਹੀ ਨਹੀਂ ਹੁੰਦੇ।
ਮੈਂ ਨਾ ਜਾਂਦੇ ਹੀ ਨਹੀਂ। ਮੰਨ ਲਓ ਵੀ ਕਣਕ ਝੋਨੇ ਤੇ ਤਾਂ ਟਾਇਰ ਜਾਂਦੇ ਹੀ ਨਹੀਂ, ਵੀ ਕਣਕ ਝੋਨਾ ਹੀ ਇਹਨਾਂ ਤੇ ਸੁੱਟਿਆ ਜਾਣਾ, ਹੁਣ ਗੰਨਾ ਤੇ ਕੋਈ ਲੱਦਣ ਨਹੀਂ ਲੱਗਾ ਇਹਦੇ ਨਾਲ।
ਹਾਂਜੀ, ਠੀਕ। ਹੂੰ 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 ਗੰਨੇ ਵਾਲੀ ਇਹ ਤੇ ਹੈ ਹੀ ਨਹੀਂ ਇਹਦੇ।
ਹਾਂ, ਗੰਨਾ ਤੇ ਇਹਦੇ ਨਾਲ ਲੱਦਣ ਨਹੀਂ ਲੱਗਾ, ਤੇ ਤਾਂ ਕਿਹਾ ਵੀ ਚਲੋ ਵੀਰ ਸਾਰੇ ਕਈ ਵਾਰਾਂ ਹੁੰਦਾ ਵਾ ਟਾਈਮ।
ਪੂਰੀ ਮਿਣੀ ਭਾਜੀ ਤੁਸੀਂ ਕਿੰਨੀ? ਪੰਦਰਾਂ ਸੱਤ ਵਾ?
ਹਾਂ, ਮਿਣੀ ਆ ਤਾਂ ਹੀ ਬੋਲੀ ਦੀ ਆ ਵੀ ਲੱਗਦੀ ਵਾ। ਇਹ ਨਾ ਅੱਗੇ ਇੱਕ ਵਾਰ ਹੋ ਹੋ ਗਈ ਸੀ ਕਿ ਬੰਦੇ ਨੇ ਕਹਿਤਾ ਇਹ ਗਿਆਰਾਂ ਬਾਰਾਂ ਫੁੱਟੀ ਟਰਾਲੀ, ਅਸੀਂ ਟਰਾਲੀ ਲੈਣ ਦੇ ਤੇ ਉਹ ਨਿਕਲੀ ਗਿਆਰਾਂ। ਉਹ ਇਦਾਂ ਸਾਨੂੰ ਪਤਾ ਨਹੀਂ ਸੀ, ਅਗਲੇ ਨੇ ਆ ਕੇ ਜਦੋਂ ਬਣਾਈ ਤੇ ਉਹ ਗਿਆਰਾਂ ਨਿਕਲੀ।
ਅੱਛਾ, ਠੀਕ ਆ
ਤੇ ਇਸ ਕਰਕੇ ਲੱਗਦੀ ਵਾ ਜਦੋਂ ਆਪ ਅਸੀਂ ਜਾਣਾ ਵਾ ਕਿਤੇ ਵੀ ਤੇ ਲੱਗਦੀ ਵਾ, ਤੇ ਜਦੋਂ ਕਿਤੇ ਲੋਕਲ ਹੋਵੇ ਤੇ ਫੀਤਾ ਵੀ ਮਾਰ ਲਈਦਾ।
ਠੀਕ ਆ।
ਹਾਂ
ਤਾਂ ਨੂੰ ਸਾਢੇ ਚਾਰ ਫੁੱਟ ਆ ਜਿਹੜੀ ਹਾਈਟ, ਹਾਈਟ ਸਾਢੇ ਚਾਰ ਫੁੱਟ ਆ ਤਾਂ ਨੂੰ, ਤੇ ਲੰਬੀ ਆ ਜਿਹੜੀ ਪੰਦਰਾਂ ਫੁੱਟ ਵਾ, ਚੌੜਾਈ ਜਿਹੜੀ ਸੱਤ ਫੁੱਟ।
ਹਾਂ, ਤਾਂ ਦੋ ਇੰਚੀ ਮਰਦਾ ਹੋਊਗਾ ਸ਼ਾਇਦ, ਦੋ ਤੇ ਇੱਕ ਇੰਚੀ ਮਰਦਾ ਵਾ ਚੈੱਕ ਕੀਤਾ। ਹੂੰ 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 ਉਹ
ਠੀਕ ਆ। ਤੇ ਗਾਡਰ ਗੂਡਰ ਆ ਜਿਹੜੇ ਕਿੱਦਾਂ ਇਹਨਾਂ ਦਾ ਪਤਾ ਕਿੰਨੇ ਗਾਡਰ, ਕੀ ਹਿਸਾਬ ਕਿਤਾਬ ਹੁੰਦਾ ਇਹਨਾਂ ਦਾ?
ਨਹੀਂ, ਇਹਦੇ ਬਾਰੇ ਨਹੀਂ ਐਵੇਂ ਤੁਹਾਨੂੰ ਕਹੀ ਜਾਈਏ, ਇਹਦੇ ਬਾਰੇ ਨੌਲੇਜ ਨਹੀਂ ਆ। ਇਹ ਵੀ ਗਾਂਹ ਨੌਲੇਜ ਦਿਆ ਕਰਾਂਗੇ ਕਿ ਟਰਾਲੀਆਂ ਵਾਲੇ ਕੋਲ ਬਹਿ ਕੇ ਕੀ।
ਲੋਹਾ ਪਤਾ ਕਿਹੜਾ ਲੱਗਾ ਇਹਨੂੰ ਭਾਜੀ?
ਨਹੀਂ, ਲੋਹਾ ਨਹੀਂ ਵੀਰ, ਮੈਂ ਐਵੇਂ ਤੈਨੂੰ ਕਹੀ ਜਾਵਾਂ ਵੀ ਆਹ ਲੱਗਾ ਵਾ ਪੁਰਾਣਾ ਲੋਹਾ ਲੱਗਾ, ਪੁਰਾਣੀ ਟਰਾਲੀ ਆ।
ਠੀਕ ਆ।
ਜੇ ਤਾਂ ਨਵੀਂ ਬਣੀ ਹੋਵੇ ਤਾਂ ਫਿਰ ਮੈਂ ਤੈਨੂੰ ਇਹ ਚੀਜ਼ ਦੀ ਗਰੰਟੀ ਵੀ ਦੇ ਦਾਂ। ਹਾਂ ਗੱਲ
ਬਾਕੀ ਲੋਹਾ ਜਿਹੜਾ ਵੀ ਲੱਗਾ ਲੱਗਾ ਮਜ਼ਬੂਤ ਜੇ। ਆਹ ਵੇਖ ਸਕਦੇ ਆ ਖੜਕਦੀ ਕਿੱਦਾਂ, ਆਹ ਵੇਖੋ।
ਇਹ ਬਾਕੀ ਸਾਫ ਸੁਥਰੀ ਆ, ਕੋਈ ਗੱਲ ਹੀ ਨਹੀਂ ਆ। ਕੋਈ ਵੀ ਵੀਰ ਆਵੇ ਆਪਣੀ ਤਸੱਲੀ ਕਰੇ, ਆਵੇ ਵੀਡੀਓ ਧਿਆਨ ਨਾਲ ਵੇਖ ਲੇ ਪਹਿਲਾਂ।
ਹਾਂਜੀ, ਗੱਲਾਂ ਪੂਰੀਆਂ ਸੁਣ ਲੈ।
ਹਾਂ, ਗੱਲਾਂ ਪੂਰੀਆਂ ਸੁਣ ਲੇ, ਕਿਉਂ ਵੀ ਦੂਰੋਂ ਆਉਣਾ ਹੁੰਦਾ ਵੀਰਾਂ ਨੇ, ਐਵੇਂ ਆਪਣਾ ਟਾਈਮ ਖਰਾਬ ਕਰਨਗੇ, ਸਾਡਾ ਵੀ ਕਰਨਗੇ।
ਹਾਂਜੀ ਹਾਂਜੀ ਹਾਂਜੀ।
ਤੇ ਮੁੱਲ ਆਪਾਂ ਕਰਾਂਗੇ ਇਹਦਾ, ਮੁੱਲ ਕਰਨ ਨੂੰ ਮੰਗਣ ਵਾਲਾ ਜੋ ਮਰਜ਼ੀ ਮੰਗੀ ਜਾਈਏ, ਇੱਕ ਪਝੱਤਰ ਮੁੱਲ ਕਰਦੇ ਆ, ਉਹ ਚੋਂ ਛੋੜ ਛੱਪਾ ਹੋਊਗਾ ਜੀ,
ਹਾਂ, ਅੱਛਾ, ਕਿੰਨੀ ਕੁ ਛੋੜ ਕਰ ਦੋਗੇ?
ਉਹ ਚੋਂ ਦੋ ਹਜ਼ਾਰ ਰੁਪਇਆ ਛੋੜ ਕਰ ਦਾਂਗੇ।
ਇਹ ਤੋਂ ਵੱਧ ਨਹੀਂ ਹੋਊਗੀ?
ਜੀ ਤੇ ਕਰਦਾ ਵਾ ਵੀ ਜਿੰਨੇ ਦਾ ਦੇਣਾ ਉਹਨਾਂ ਦੇ ਦਾ, ਪਰ ਨਹੀਂ, ਜਿਹੜੇ ਉਹ ਸਵਾਦ ਨਹੀਂ ਆ, ਜਿੱਦਾਂ ਉਹ ਸਵਾਦ ਜਿਹਾ ਨਹੀਂ ਨਾ ਆਉਂਦਾ ਅਗਲੇ ਨੂੰ, ਵੀ ਜਿੰਨਾ ਚਿਰ ਮੈਂ ਘਟਾਵਾਂ ਨਾ ਨਾ ਓਨਾ ਚਿਰ ਨਹੀਂ ਨਾ।
ਹਾਂ ਹਾਂਜੀ, ਠੀਕ ਆ।
ਤੇ ਉਹ ਮੰਨ ਲਓ ਵੀ ਤਾਈਓ ਤੇ ਅਗਲਿਆਂ ਨੇ ਉਹ ਸ਼ੋਰੂਮ ਖੋਲਤੇ ਵੀ ਇੱਥੇ ਚੂਮ ਨਹੀਂ ਕਰਨੀ ਤੁਸੀਂ।
ਆਹ ਸ਼ੋਰੂਮ ਦੇ ਵਿੱਚ ਇੱਕ ਮੁੱਲ ਹੁੰਦਾ।
ਹਾਂ, ਉੱਥੇ ਇੱਕ ਮੈਂ ਮੈਂ ਬਾਹਰ ਇਹਨਾਂ ਨਾਲ ਉਹ ਬੰਦਾ ਕਹਿੰਦਾ ਨਾ ਮੈਂ ਤਾਂ ਉੱਥੇ ਜਾਣਾ ਜਿੱਥੇ ਸ਼ੋਰੂਮ ਆ, ਵੀ ਜੇ ਲੁੱਟੇ ਜਾਣਗੇ ਤਾਂ ਸਾਰੇ ਲੁੱਟੇ ਜਾਣਗੇ, ਯੋ ਰੇਟ ਇੱਕੋ ਲੱਗਣਾ।
ਠੀਕ ਆ। ਹੂੰ ਹੂੰ ਇਹ ਵੀ ਗੱਲ ਸੀ।
ਤੇ ਜੀ ਤੇ ਕਰਦਾ ਹੁੰਦਾ ਵੀ ਇੱਕੋ ਰੇਟ ਕਰਾਂ, ਪਰ ਨਹੀਂ, ਉਹ ਨਜ਼ਾਰਾ ਨਹੀਂ ਨਾ ਆਉਂਦਾ ਜਦੋਂ ਪੰਜ ਸੱਤ ਜਣੇ ਨਾਲ ਆਏ। ਹਾਂ, ਹੁਣ ਸਵਾਦ ਆਇਆ ਉਹਨੇ ਘਟਾਇਆ ਵਿੱਚੋਂ, ਤੇ ਇਸ ਕਰਕੇ ਦਿਲ ਤੇ ਕਈ ਵਾਰ ਕਰਦਾ ਹੁੰਦਾ।
ਹੂੰ, ਠੀਕ ਠੀਕ ਆ।
ਤੇ ਬਾਕੀ ਕੋਈ ਵੀ ਵੀਰ ਆਵੇ ਚੈੱਕ ਕਰੇ ਆਪਣਾ, ਲੱਗਦੀ ਵਾ ਇਹ ਤੇ ਦੱਸਿਆ ਹੀ ਹੁੰਦਾ ਵਾ।
ਹੂੰ।
ਜੇ ਕਿਉਂਕਿ ਮੈਂ ਕਈਆਂ ਨੂੰ ਵੀਡੀਓ ਕਈ ਵਾਰਾਂ ਨਾਲ ਵੀਰਾਂ ਨੂੰ ਕਹਿਣਾ ਨਾ ਮੈਸੇਜ ਕਰ ਦੋ, ਮੈਂ ਕੱਲੀ ਕੱਲੀ ਗੱਲ ਦੱਸੀ ਆ ਵੀ ਜਿਹੜੀ ਤੁਹਾਡੇ ਕੋਲ ਹੈ ਉਹ ਲਾਗੇ ਆ ਕੇ ਵੇਖ ਲਓ।
ਹਾਂਜੀ ਜੀ। ਜੇ ਕੋਈ ਕਮੀ ਪੇਸ਼ੀ ਰਹਿ ਜਾਂਦੀ, ਕਈ ਵਾਰ ਨਹੀਂ ਪਤਾ ਹੁੰਦਾ।
ਤੇ ਕਈ ਗੱਲਾਂ ਬਰੀਕੀ ਵਾਲੀਆਂ ਪੁੱਛਦੇ ਆ ਵੀਰ, ਨਹੀਂ ਕਈ ਵਾਰ ਮਗਾਡਰਾਂ ਗੂਡਰਾਂ ਬਾਰੇ ਪੁੱਛਦੇ ਆ ਤੇ ਉਹ ਨਹੀਂ ਆਪਾਂ ਕਿੰਨੇ ਇੰਚੀ ਆ ਇਸ ਚੀਜ਼ ਦਾ ਮੈਨੂੰ ਨਹੀਂ ਮੰਨ ਲਓ ਵੀ ਇਹ ਵੀ ਆਉਣ ਵਾਲੇ ਟਾਈਮ 'ਚ ਆਪਾਂ ਇਹ ਚੀਜ਼ ਦੀ ਨੌਲੇਜ ਰੱਖਾਂਗੇ ਕਿ ਟਰਾਲੀਆਂ ਵਾਲੇ ਕੋਲ ਬਹਿ ਕੇ ਇਹ ਚੀਜ਼ ਪੁੱਛਾਂਗੇ ਵੀ ਕਿੰਨੇ ਇੰਚੀ ਚੈਸੀ ਆ ਜਾਂ ਕੁਛ ਵੀ ਆ।
ਠੀਕ ਹੈ, ਸਹੀ ਆ। ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਬਸ ਵੀਰੇ ਆਉਣ ਜਿਹੜਾ ਵੀ ਆ ਕੋਈ ਆਪਣੀ ਚੈੱਕ ਕਰਕੇ ਤਸੱਲੀ ਕਰਕੇ, ਕਿਉਂਕਿ ਆਪਾਂ ਤਾਂ ਕੀਤੀ ਹੁੰਦੀ ਆ, ਫੇਰ ਵੀ ਜਿੰਨੇ ਪੈਸੇ ਖਰਚਣੇ ਆ, ਜੋ ਕੁਛ ਦੱਸਿਆ ਵਾ ਵਜਨ ਦਾ ਦੱਸਤਾ ਆਪਾਂ, ਲੰਬਾਈ ਦੱਸਤੀ ਆ, ਚੌੜਾਈ ਦੱਸਤੀ ਆ, ਲੱਗਦੀ ਵਾਈ ਤੇ ਚੀਜ਼ਾਂ ਮੰਨ ਲਓ ਦੱਸ ਹੀ ਦਿੱਤੀਆਂ ਵਾ ਮੇਨ ਆ।
ਹਾਂਜੀ ਜੀ ਜੀ। ਮੇਨ ਇਹੀ ਆ।
ਤੇ ਬਾਕੀ ਹੈ ਪੁਰਾਣੀ ਆ, ਇਹ ਨਹੀਂ ਮੈਨੂੰ ਮਤਲਬ ਵੀ ਪਤਾ ਕਿਹਦੀ ਬਣੀ ਆ, ਕਿੱਥੋਂ ਬਣੀ ਆ।
ਠੀਕ ਹੈ, ਬਣੀ ਬੁਣੀ ਪਤਾ ਨਹੀਂ ਕਿੱਥੋਂ ਦੀ।
ਮੈਂ ਆੜ੍ਹਤੀ ਅੱਗੋਂ ਲਿਆਂਦੀ ਆ, ਹੈ ਆੜ੍ਹਤੀਆਂ ਵਾਲੀ ਆ।
ਠੀਕ ਹੈ। ਇਹ ਆੜਤੀਆਂ ਵਾਲੀ ਟਰਾਲੀ ਆ, ਇਹਦੇ ਵਿੱਚ ਜੀ ਪੀ ਐਸ ਨਹੀਂ ਸੀ ਲੱਗਾ ਜਿਹੜਾ ਟਰੈਕ ਹੁੰਦਾ ਵਾ, ਇਹ ਕਰਕੇ ਉਹਨਾਂ ਦੇ ਦਿੱਤੀ।
ਹਾਂ ਹਾਂ ਉਹ ਮਤਲਬ ਕੋਈ ਹੈ ਕੋਈ ਜੀ ਪੀ ਐਸ ਵਾਲਾ ਸਿਸਟਮ ਹੀ ਉਹ ਲੱਗਾ ਨਹੀਂ ਆ।
ਠੀਕ ਹੈ ਜੀ।
ਬਾਕੀ ਟਾਇਰ ਟੂਰ ਕੋਈ ਗੱਲ ਨਹੀਂ ਆ, ਤੇ ਜਿੰਨਾ ਵੀ ਆ ਹੈਵੀ ਬਣਿਆ ਟਰਾਲਾ, ਵੀ ਛੋਟਾ ਨਹੀਂ ਆ ਕੋਈ।
ਹਾਂਜੀ, ਤੇ ਵੀ ਵੀਰ ਨੂੰ ਫੋਨ ਕਰ ਲਿਓ, ਵੀਡੀਓ ਕਰ ਦਿਓ ਸ਼ੇਅਰ ਜੀ। ਧੰਨਵਾਦ ਜੀ।